ਬੇਨਤੀ ਹੈ ਪਿਆਰਿਓ, ਕਿਤੇ ਏਦਾਂ ਨਾ ਹੋ ਜਾਵੇ ਕੱਲ ਦੀ ਸੋਚਦੇ ਸੋਚਦੇ, ਕੱਲ ਦੇ ਨਾਲ ਤੁਲਨਾ ਕਰਦੇ ਕਰਦੇ ਕਿਤੇ ਅੱਜ ਅਸੀਂ ਗਵਾ ਨਾ ਬੈਠੀਏ ਤੇ ਫੇਰ ਕੱਲ ਇਸੇ ਅੱਜ ਨੂੰ ਯਾਦ ਕਰੀਏ, ਏਦਾਂ ਨਾ ਹੋਵੇ। ਜਿਹੜਾ ਸਮਾਂ ਹੈ ਉਸ ਸਮੇਂ ਵਿੱਚ ਸ਼ੁਕਰ ਕਰ, ਜਿਹੜਾ ਸਮਾਂ ਹੈ ਉਸ ਸਮੇਂ ਦੇ ਵਿੱਚ ਉਹਦਾ ਸ਼ੁਕਰਾਨਾ ਕਰ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਪਿਆਰ ਨਾਲ ਸਾਰੇ ਆਖੋ ਨਾ ਜੀ ਧੰਨ ਬਾਬਾ ਫਿਰ ਆਖੋ ਧੰਨ ਬਾਬਾ
ਧੰਨ ਗੁਰੂ ਰਾਮਦਾਸ ਜੀ। ਦੀਪ ਸਿੰਘ ਜੀ, ਦੀਪ ਸਿੰਘ ਜੀ।
ਇੱਕ ਹੋਰ ਗੱਲ ਮੈਂ ਕਰਕੇ, ਇਹ ਵੀ ਬੜੀ ਜ਼ਰੂਰੀ ਹੈ, ਗਿਆਨੀ ਸੰਤ ਸਿੰਘ ਮਸਕੀਨ ਉਹਨਾਂ ਤੋਂ ਮੈਂ ਸੁਣੀ, ਮੈਨੂੰ ਬੜੀ ਅੱਛੀ ਲੱਗੀ, ਕਿਉਂਕਿ ਪਰਿਵਾਰਕ ਮੈਂਬਰ ਅਸੀਂ ਰੋਜ਼ ਜੁੜਦੇ ਹਾਂ ਔਰ ਜਦੋਂ ਦੀਆਂ ਮੈਂ ਗੱਲਾਂ ਕਰਦਾ ਮੇਰੇ ਮਨ ਨੂੰ ਵੀ ਬੜਾ ਸਕੂਨ, ਬੜੀ ਸ਼ਾਂਤੀ ਮਿਲਦੀ ਔਰ ਤੁਹਾਨੂੰ ਵੀ ਬੜੀ ਮਿਲਦੀ। ਮੈਨੂੰ ਪਤਾ ਹੈ ਤੁਹਾਡੀ ਪੋਜ਼ਿਟਿਵਿਟੀ ਸਾਨੂੰ ਦੱਸਦੀ ਹੈ, ਤੁਹਾਡੇ ਮੈਸੇਜ ਜਦੋਂ ਸਾਡੇ ਤੱਕ ਆਉਂਦੇ ਸਾਨੂੰ ਪਤਾ ਲੱਗਦਾ ਹੈ। ਗਿਆਨੀ ਸੰਤ ਸਿੰਘ ਮਸਕੀਨ ਉਹਨਾਂ ਨੇ ਇੱਕ ਟੇਪ ਦੇ ਵਿੱਚ ਬੜਾ ਪਿਆਰਾ ਬਚਨ ਕੀਤਾ। ਇੱਕ ਕਥਾ ਦੇ ਦੌਰਾਨ ਉਹਨਾਂ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਜਿਸ ਗੁਰਦੁਆਰੇ ਵਿੱਚ ਇਹ ਬੈਨ ਹੈ ਕਿ ਇੱਥੇ ਮੁਸਾਫਰ ਰਹਿ ਨਹੀਂ ਸਕਦਾ, ਗਰੀਬ ਵਾਸਤੇ ਇੱਥੇ ਥਾਂ ਕੋਈ ਨਹੀਂ, ਨਿਮਾਣੇ ਦਾ ਇੱਥੇ ਕੋਈ ਸਹਾਰਾ ਨਹੀਂ, ਸਿਰਫ ਕੀਰਤਨ ਹੋ ਸਕਦਾ, ਕਥਾ ਹੋ ਸਕਦੀ ਏ। ਕਹਿੰਦੇ ਮੈਂ ਅਰਜ਼ ਕਰਾਂ, ਉਹ ਗੁਰਦੁਆਰਾ ਚਾਹੇ ਸੰਗਮਰਮਰ ਦਾ ਬਣਿਆ, ਭਾਵੇਂ ਕਰੋੜਾਂ ਰੁਪਈਏ ਉਸ ਗੁਰਦੁਆਰੇ ਨੂੰ ਬਣਾਉਣ ਦੇ ਵਿੱਚ ਖਰਚਾ ਆਇਆ, ਕਹਿੰਦੇ ਉਹ ਕਿਸੇ ਦਾ ਘਰ ਹੋ ਸਕਦਾ ਪਰ ਗੁਰੂ ਦਾ ਘਰ ਨਹੀਂ ਹੋ ਸਕਦਾ। ਆਖੋ ਵਾਹਿਗੁਰੂ ਜੀ, ਜਿੱਥੇ ਕਿਸੇ ਗਰੀਬ ਦੇ ਲਈ ਜਗ੍ਹਾ ਨਹੀਂ, ਜਿੱਥੇ ਕਿਸੇ ਨਿਆਸਰੇ ਦਾ ਆਸਰਾ ਨਹੀਂ, ਕਹਿੰਦੇ ਉਹ ਕਿਸੇ ਦਾ ਆਪਣਾ ਪਰਸਨਲ ਘਰ ਹੋ ਸਕਦਾ, ਮਨੁੱਖ ਦਾ ਘਰ ਹੋ ਸਕਦਾ, ਪਰ ਉਹ ਗੁਰੂ ਨਾਨਕ ਗੁਰੂ ਰਾਮਦਾਸ ਦਾ ਘਰ ਨਹੀਂ।
ਵਾਹਿਗੁਰੂ ਜੀ।
ਕਹਿੰਦੇ ਗੁਰੂ ਨਾਨਕ ਗੁਰੂ ਰਾਮਦਾਸ ਦਾ ਘਰ ਤੇ ਹੈ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਬਿਆਸਰਿਆਂ ਦਾ ਆਸਰਾ ਗੁਰੂ ਨਾਨਕ ਦਾ ਘਰ, ਗਰੀਬ ਨਿਵਾਜ ਏ। ਕਹਿੰਦੇ ਗੁਰੂ ਦਾ ਘਰ ਤੇ ਖਿਮਾ ਕਰਨ ਵਾਲਾ ਹੈ। ਕਹਿੰਦੇ ਜਿਸ ਗੁਰਦੁਆਰੇ ਵਿੱਚ ਇਹ ਗੱਲ ਨਾ ਨਾ ਹੋਵੇ, ਕਹਿੰਦੇ ਭਾਵੇਂ ਉਹ ਸੋਨੇ ਦਾ ਬਣਿਆ, ਕੀਮਤੀ ਮੋਤੀਆਂ ਦਾ ਬਣਿਆ, ਕਹਿੰਦੇ ਕਿਸੇ ਦਾ ਘਰ ਹੈ ਉਹ ਗੁਰਦੁਆਰਾ ਨਹੀਂ। ਜਿਵੇਂ ਕਹਿੰਦੇ ਕਈਆਂ ਨੇ ਆਪਣੇ ਘਰਾਂ ਦੇ ਵਿੱਚ ਮਹਾਰਾਜ ਜੀਆਂ ਦਾ ਪ੍ਰਕਾਸ਼ ਕੀਤਾ ਹੁੰਦਾ ਹੈ ਨਾ, ਕਹਿੰਦੇ ਬਸ ਉਹ ਗੁਰਦੁਆਰਾ ਵੀ ਉਦਾਂ ਹੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਸਾਰੇ ਆਖੋ ਨਾ ਜੀ ਧੰਨ ਬਾਬਾ ਕਹਿੰਦੇ ਨਿਸ਼ਾਨ ਸਾਹਿਬ ਲਹਿਰਾਉਣ ਦਾ ਮਤਲਬ ਕੀ ਸੀ?
ਦੀਪ ਸਿੰਘ ਜੀ।
ਨਿਸ਼ਾਨ ਸਾਹਿਬ ਲਹਿਰਾਉਣ ਦਾ ਮਤਲਬ ਹੈ ਹੀ ਇਹ ਕਿ ਇੱਥੇ ਪਿਆਸਾ ਭਾਵੇਂ ਬੰਦਾ ਹੈ, ਭਾਵੇਂ ਉਹ ਪੰਛੀ ਏ, ਕਹਿੰਦੇ ਪਿਆਸਾ ਤੇ ਭੁੱਖਾ ਪੰਛੀ ਵੀ ਜੇ ਅਸਮਾਨ ਵਿੱਚ ਉੱਡਦਾ ਹੈ ਨਾ, ਕਹਿੰਦੇ ਉਹਨੂੰ ਵੀ ਜਦੋਂ ਨਜ਼ਰ ਆ ਜਾਵੇ ਨਾ ਇੱਥੇ ਨਿਸ਼ਾਨ ਸਾਹਿਬ ਲੱਗਾ, ਉਹਨੂੰ ਵੀ ਤਸੱਲੀ ਹੋ ਜੇ ਇੱਥੇ ਮੇਰੇ ਖਾਣ ਪੀਣ ਦਾ ਪ੍ਰਬੰਧ ਹੈ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਤੇ ਉਹਨਾਂ ਨੇ ਮਿਸਾਲ ਦਿੱਤੀ, ਕਹਿੰਦੇ ਪਿਆਸਾ ਤੇ ਭੁੱਖਾ ਪੰਛੀ ਉੱਡ ਰਿਹਾ, ਅਸਮਾਨ ਦੇ ਵਿੱਚ ਲੱਭ ਰਿਹਾ ਕੋਈ ਐਸਾ ਦਰਖਤ ਜਿੱਥੇ ਛਾਇਆ ਵੀ ਮਿਲ ਸਕੇ, ਫਲ ਵੀ ਮਿਲ ਸਕੇ। ਤੇ ਕਹਿੰਦੇ ਉਸ ਦਰਖਤ ਉੱਤੇ ਬੈਠਦਾ ਜਿੱਥੇ ਛਾਂ ਹੋਵੇ, ਨੇੜੇ ਪਾਣੀ ਵੀ ਹੋਵੇ, ਫਲ ਵੀ ਹੋਵੇ। ਤੇ ਕਹਿੰਦੇ ਗੁਰੂ ਸਾਹਿਬ ਨੇ ਨਿਸ਼ਾਨ ਸਾਹਿਬ ਸਾਨੂੰ ਇਸੇ ਕਰਕੇ ਦਿੱਤਾ ਸੀ ਕਿ ਜੇ ਕਿਸੇ ਨੂੰ ਕਿਤੋਂ ਕੁਝ ਖਾਣ ਨੂੰ ਨਾ ਮਿਲਦਾ ਹੋਵੇ, ਕਿਸੇ ਨੂੰ ਕਿਤੋਂ ਪੀਣ ਵਾਸਤੇ ਪਾਣੀ ਨਾ ਲੱਭਦਾ ਹੋਵੇ, ਕਿਸੇ ਦਾ ਕੋਈ ਆਸਰਾ ਨਾ ਹੋਵੇ, ਜਦੋਂ ਗੁਰੂ ਘਰ ਦੇ ਵਿੱਚ ਆਵੇ ਤੇ ਗੁਰੂ ਘਰ ਤੋਂ ਉਹਦੀ ਬਾਂਹ ਫੜ ਲਈ ਜਾਵੇ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਵੇ, ਉਹ ਨਿਆਸਰਾ ਬੰਦਾ ਉਸ ਵੇਲੇ ਮਾਣ ਨਾਲ ਕਹਿ ਸਕੇ, ਮੈਨੂੰ ਕਿਸੇ ਨੇ ਥਾਂ ਨਹੀਂ ਦਿੱਤੀ, ਇਹ ਨਿਸ਼ਾਨ ਸਾਹਿਬ ਲੱਗਿਆ, ਇਹ ਮੇਰਾ ਆਪਣਾ ਘਰ ਏ, ਇਹ ਨਿਆਸਰਿਆਂ ਦਾ ਆਸਰਾ ਘਰ ਏ। ਮਹਾਰਾਜ ਦਾ ਤੇ ਹੁਕਮ ਸੀ ਤੂੰ ਆਪਣੇ ਘਰ ਨੂੰ ਵੀ ਗੁਰਦੁਆਰਾ ਬਣਾ ਲੈ, ਪਰ ਤੂੰ ਤੇ ਗੁਰਦੁਆਰੇ ਨੂੰ ਆਪਣਾ ਘਰ ਬਣਾ ਲਿਆ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਜਿਸ ਗੁਰਦੁਆਰੇ ਵਿੱਚ ਮੁਸਾਫਰ ਵਾਸਤੇ ਕੋਈ ਥਾਂ ਨਹੀਂ ਪਿਆਰਿਓ, ਫਿਰ ਉਹ ਗੁਰਦੁਆਰਾ ਬਣਾਇਆ ਕਿਸ ਵਾਸਤੇ ਹੈ? ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਕਹਿੰਦੇ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ, ਗੁਰਦੁਆਰਿਆਂ ਨੂੰ ਅਸੀਂ ਇਸ ਢੰਗ ਨਾਲ ਸਵਾਰੀਏ ਕਿ ਗੁਰੂ ਨਾਨਕ ਦੀ ਪ੍ਰਸੰਨਤਾ ਡੁੱਲ ਡੁੱਲ ਪਏ। ਇਸ ਹਿਸਾਬ ਨਾਲ ਸਵਾਰੀਏ। ਜ਼ਰੂਰ ਪਾਉ ਝਾਤੀ, ਮੇਰੀ ਬੇਨਤੀ ਹੈ। ਗੁਰੂ ਘਰ ਦੇ ਵਿੱਚ ਤੂੰ ਵੱਡੇ ਤੋਂ ਵੱਡੇ, ਕੀਮਤੀ ਤੋਂ ਕੀਮਤੀ ਪੱਥਰ ਲਾਏ, ਮਾੜੀ ਗੱਲ ਨਹੀਂ, ਚੰਗੀ ਗੱਲ ਏ। ਆਪਣੇ ਘਰ ਨੂੰ ਅਸੀਂ ਕਿੰਨਾ ਸਵਾਰਦੇ ਹਾਂ, ਗੁਰੂ ਦਾ ਘਰ ਵੀ ਆਲੀ ਸ਼ਾਨ ਬਣੇ, ਵਧੀਆ ਬਣੇ, ਕੀਮਤੀ ਤੋਂ ਕੀਮਤੀ ਚੀਜ਼ਾਂ ਗੁਰੂ ਘਰ ਲੱਗਣ। ਪਰ ਪਿਆਰਿਆ, ਜਿਹੜੇ ਗੁਰੂ ਨੇ ਅੰਦਰ ਬਹਿਣਾ, ਉਹ ਗੁਰੂ ਕਹਿ ਕੀ ਰਿਹਾ? ਉਹਦੀ ਉਸ ਬਾਣੀ ਨੂੰ, ਉਸ ਗੁਰੂ ਦੇ ਉਹਨਾਂ ਬੋਲਾਂ ਨੂੰ ਸੁਣਨ ਤੋਂ ਬਾਅਦ ਥੋੜਾ ਬਹੁਤ ਕਮਾ, ਫਿਰ ਉਹ ਅਸਲੀਅਤ ਵਿੱਚ ਗੁਰੂ ਘਰ ਹੈ। ਬਾਣੀ ਤੇ ਕਹਿੰਦੀ ਏ ਲੋੜਵੰਦਾਂ ਦੀ ਬਾਂਹ ਫੜ ਲੈ, ਬਾਣੀ ਤੇ ਕਹਿੰਦੀ ਏ ਸੇਵਾ ਕਰ, ਸਿਮਰਨ ਕਰ, ਬੰਦਗੀ ਕਰ। ਮਾਫੀ ਦੇਣਾ, ਅੰਮ੍ਰਿਤ ਵੇਲੇ ਪ੍ਰਕਾਸ਼ ਹੁੰਦਾ, ਜਿਹੜੇ ਕਮੇਟੀ ਦੇ ਮੈਂਬਰ ਨੇ ਪ੍ਰਕਾਸ਼ ਵੇਲੇ ਕਈ ਵਾਰੀ ਉਹ ਵੀ ਹਾਜ਼ਰ ਨਹੀਂ ਹੁੰਦੇ।
ਹਾਂਜੀ, ਸੱਚਾਈ ਏ। ਸੁਖਾਸਨ ਸਾਹਿਬ ਹੁੰਦਾ, ਕਮੇਟੀ ਦੇ ਮੈਂਬਰ ਕਈ ਵਾਰੀ ਸੁਖਾਸਨ ਸਾਹਿਬ ਵੇਲੇ ਵੀ ਹਾਜ਼ਰ ਨਹੀਂ ਹੁੰਦੇ। ਇਹ ਤੇ ਗਲਤ ਗੱਲ ਹੈ ਨਾ, ਗਲਤ ਗੱਲ। ਇਹ ਮੇਰੀ ਬੇਨਤੀ ਏ, ਗੁਰੂ ਘਰਾਂ ਦੇ ਵਿੱਚ ਕੀਮਤੀ ਤੋਂ ਕੀਮਤੀ ਚੀਜ਼ਾਂ ਲਾਓ, ਮਹਿੰਗੀਆਂ ਤੋਂ ਮਹਿੰਗੀਆਂ। ਅਸੀਂ ਵੀ ਆਪਣੇ ਘਰਾਂ 'ਚ ਲਾਉਂਦੇ ਹਾਂ, ਗੁਰੂ ਘਰ 'ਚ ਲੱਗਣ ਕੋਈ ਗਲਤ ਗੱਲ ਨਹੀਂ। ਪਰ ਪਿਆਰਿਓ, ਗੁਰੂ ਦੀ ਬਾਣੀ ਕੀ ਕਹਿੰਦੀ ਏ, ਉਹਨੂੰ ਕਮਾਈਏ ਵੀ ਜ਼ਰੂਰ, ਤਾਂ ਫਿਰ ਸਾਡੇ ਜੀਵਨ ਦੇ ਵਿੱਚ ਬਦਲਾਅ ਆਏਗਾ। ਆਪ ਸਵਰੋ, ਪਰਿਵਾਰ ਸਵਾਰੋ, ਸਾਰੇ ਆਖੋ ਸਮਾਜ ਆਪੇ ਹੀ ਸਵਰ ਜਾਏਗਾ। ਪਿਆਰ ਨਾਲ ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਬਦ ਮੈਂ ਪੜ੍ਹਾਂ, ਆਪਣੇ ਪੁੱਠੇ ਕਰਮ ਸਿੱਧੇ ਕਰਵਾਵਾਂਗੇ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਸਾਰੇ ਆਖੋ ਨਾ ਜੀ ਧੰਨ ਬਾਬਾ ਹਜ਼ਾਰਾਂ ਸ਼ਰੀਰ ਮੈਂ ਤੁਹਾਨੂੰ ਵਿਖਾ ਸਕਦਾ ਜਿਨ੍ਹਾਂ ਨੇ ਰੈਣ ਸਬਾਈਆਂ 'ਚ ਹਾਜ਼ਰੀਆਂ ਭਰੀਆਂ ਤੇ ਬਾਬੇ ਖੰਡੇ ਵਾਲੇ ਨੇ ਉਹਨਾਂ ਨੂੰ ਦਿੱਤਾ ਹੀ ਦਿੱਤਾ, ਬਖਸ਼ਿਸ਼ਾਂ ਕੀਤੀਆਂ ਹੀ ਕੀਤੀਆਂ ਨੇ।
ਦੀਪ ਸਿੰਘ।
ਮੰਨ ਲਓ ਜਿਹੜੀ ਉਹ ਚੀਜ਼ ਮੰਗਦੇ ਜੇ ਉਹ ਨਹੀਂ ਨਾ ਮਿਲੀ, ਬਾਬੇ ਨੇ ਖਾਲੀ ਨਹੀਂ ਮੋੜਿਆ। ਬਾਬੇ ਨੇ ਵੇਖਿਆ ਕਿ ਅਜੇ ਜਿਹੜੀ ਦਾਤ ਮੰਗਦਾ ਕਰਮਾਂ ਵਿੱਚ ਢਿੱਲ ਮਿੱਠੇ, ਬਾਬੇ ਨੇ ਹੋਰ ਬਖਸ਼ਿਸ਼ਾਂ ਦੇ ਕੇ ਤੋਰ ਦਿੱਤਾ, ਪੁੱਤਰਾ ਖਾਲੀ ਨਹੀਂ ਮੋੜਨ ਲੱਗਾ ਮੈਂ ਤੈਨੂੰ। ਇਹ ਮੇਰੀ ਬੇਨਤੀ ਹੈ, ਆਪਣੇ ਪੁੱਠੇ ਕਰਮ ਸਿੱਧੇ ਕਰਵਾਉਣ ਵਾਸਤੇ, ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ, ਸਾਨੂੰ ਅਸੀਸਾਂ ਦੇਣ ਵਾਸਤੇ ਸਭ ਨੇ ਤੇਰਾਂ ਅਗਸਤ ਅੱਠ ਕੁ ਵਜੇ ਪਹੁੰਚ ਕੇ ਲੰਗਰ ਪਾਣੀ ਛਕ ਕੇ ਪੌਣੇ ਦਸ ਵਜੇ ਗੁਰੂ ਜੀ ਦੀ ਹਜ਼ੂਰੀ ਵਿੱਚ ਬਹਿ ਜਾਣਾ ਤੇ ਦਸ ਤੋਂ ਲੈ ਕੇ ਚਾਰ ਵਜੇ ਤੱਕ ਆਪਾਂ ਰੈਣ ਸਬਾਈ ਦੇ ਵਿੱਚ ਜੁੜਾਂਗੇ, ਸਤਿਗੁਰੂ ਸੇਵਾ ਲੈਣ। ਆਓ ਸ਼ਬਦ ਪੜ੍ਹੀਏ। ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਚੌਂਹਠ ਨੰਬਰ ਅੰਗ ਦੇ ਉੱਤੇ ਦਰਜ ਸ਼ਬਦ, ਆਤਮ ਰਾਮ ਸੰਸਾਰਾ ਸਾਚਾ ਖੇਲ ਤੁਮਾਰਾ, ਸੱਚ ਖੇਲ ਤੁਮਾਰਾ ਅਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਆਓ ਬੜੇ ਪਿਆਰ 'ਚ ਇਸ ਸ਼ਬਦ ਦਾ ਗਾਇਨ ਕਰੀਏ। ਮੇਰੀ ਬੇਨਤੀ ਉਸ ਤੋਂ ਪਹਿਲੇ ਨਾ ਗੁਰਮੁਖਾਂ ਨੂੰ ਮੈਂ ਬੇਨਤੀ ਕਰਦਾ, ਇਹ ਇੱਕ ਵਾਰੀ ਸ਼ਬਦ ਬੋਲ ਦਿਓ ਤਾਂ ਜੋ ਮੈਂ ਸੰਖੇਪ ਰੂਪ ਦੇ ਵਿੱਚ ਇਹਦੇ ਅਰਥ ਕਰਦੇ ਹਾਂ, ਤਾਂ ਜੋ ਤੁਹਾਨੂੰ ਸ਼ਬਦ ਪੜ੍ਹਨ ਦੇ ਵਿੱਚ ਹੋਰ ਰਸ ਆਵੇ। ਪੜ੍ਹਿਓ ਜੀ ਪਿਆਰ ਨਾਲ।
ਆਤਮ ਰਾਮ ਸੰਸਾਰਾ,
ਕਹਿੰਦੇ ਹੇ ਪਰਮੇਸ਼ਰ ਸਾਈਂ, ਹੇ ਪ੍ਰਭੂ, ਹੇ ਮੇਰੇ ਮਾਲਕ ਜੀ, ਤੁਸੀਂ ਸੰਸਾਰ ਦੀ ਜਿੰਦ ਜਾਨ ਹੋ।
ਸਾਚਾ ਖੇਲ ਤੁਮਾਰਾ।
ਤੇ ਕਹਿੰਦੇ ਇਹ ਜਿਹੜਾ ਸੰਸਾਰ ਹੈ ਨਾ, ਤੇਰੀ ਸੱਚਮੁੱਚ ਦੀ ਰਚੀ ਹੋਈ ਇੱਕ ਰਚਨਾ ਹੈ। ਇਹ ਸੰਸਾਰ ਹੈ ਸੱਚਮੁੱਚ, ਭਰਮ ਨਹੀਂ ਹੈ, ਹੈ ਸੱਚਮੁੱਚ ਮੌਜੂਦ, ਪਰ ਇਹ ਸੰਸਾਰ ਇੱਕ ਖੇਡ ਹੈ। ਇਹੋ ਜੀ ਖੇਡ ਜੋ ਦਿਸ ਰਿਹਾ, ਇੱਕ ਦਿਨ ਸਭ ਕੁਝ ਨਾਸ ਹੋ ਜਾਣਾ ਹੈ। ਪਰ ਹੈ ਇਹੋ ਜੀ ਅਜੀਬੋ ਗਰੀਬ ਇਹ ਖੇਡ, ਨਜ਼ਰ ਆ ਰਿਹਾ ਹੈ, ਪਰ ਜੋ ਨਜ਼ਰ ਆ ਰਿਹਾ ਇੱਕ ਦਿਨ ਬਿਨਸ ਜਾਣਾ ਹੈ। ਇਹ ਮਨ ਦਾ ਭਰਮ ਨਹੀਂ ਜੋ ਅਸੀਂ ਵੇਖ ਰਹੇ ਹਾਂ। ਇੱਕ ਹੁੰਦਾ ਬੰਦ ਅੱਖ ਦਾ ਸੁਪਨਾ, ਇੱਕ ਹੈ ਖੁੱਲੀ ਅੱਖ ਦਾ ਸੁਪਨਾ। ਇਹ ਖੁੱਲੀ ਅੱਖ ਦੇ ਨਾਲ ਅਸੀਂ ਸੁਪਨਾ ਵੇਖ ਰਹੇ ਹਾਂ ਸੰਸਾਰ ਦਾ। ਜਦੋਂ ਅੱਖਾਂ ਬੰਦ ਹੋਈਆਂ ਤੇ ਇਹ ਜਿਹੜਾ ਸੁਪਨਾ ਸਾਡਾ ਫਿਰ ਟੁੱਟਣਾ ਹੈ। ਇਹ ਜਿਹੜਾ ਸੰਸਾਰ ਇੱਕ ਖੇਡ ਏ, ਪਰ ਹੈ ਨਾਸਵੰਤ, ਪਰ ਮਨ ਦਾ ਭਰਮ ਵੀ ਨਹੀਂ, ਸੱਚਮੁੱਚ ਮੌਜੂਦ ਵੀ ਏ। ਬਸ ਆਹੀ ਸਾਚਾ ਖੇਲ ਤੁਮਾਰਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਆਹ ਖੇਡ ਨੂੰ, ਇਹ ਜਿਹੜਾ ਸੰਸਾਰ ਹੈ ਨਾ, ਇਹ ਤੁਹਾਡੀ ਰਚੀ ਹੋਈ ਖੇਡ ਨੂੰ, ਇਸ ਅਸਲੀਅਤ ਨੂੰ ਤੁਹਾਡੇ ਤੋਂ ਬਿਨਾ ਕੋਈ ਹੋਰ ਸਮਝਾ ਹੀ ਨਹੀਂ ਸਕਦਾ। ਹੇ ਮੇਰੇ ਅਪਹੁੰਚ ਤੇ ਬੇਅੰਤ ਪਰਮੇਸ਼ਰ ਜੀ, ਇਹ ਸੰਸਾਰ ਦੀ ਖੇਡ ਨੂੰ ਤੁਹਾਡੇ ਤੋਂ ਬਿਨਾ ਕੋਈ ਸਮਝਾ ਨਹੀਂ ਸਕਦਾ। ਸੱਚ ਖੇਲ ਤੁਮਾਰਾ ਅਗਮ ਅਪਾਰਾ, ਤੁਧ ਬਿਨ ਕੌਣ ਬੁਝਾਏ।
ਕੌਣ ਬੁਝਾਏ।
ਗੇ ਜੀ।
ਸਿੱਧ ਸਾਧਕ ਸਿਆਣ ਕੇਤੇ, ਤੁਝ ਬਿਨ ਕਵਨ ਕਹਾਏ।
ਕਹਿੰਦੇ ਕਰੋੜਾਂ ਹੀ ਪੂਰਨ ਪੁਰਸ਼ ਨੇ, ਅਕਲਮੰਦ ਇਨਸਾਨ ਨੇ, ਪਰ ਤੇਰੀ ਮਿਹਰ ਤੋਂ ਬਿਨਾ ਕੋਈ ਆਪਣੇ ਆਪ ਨੂੰ ਕੁਝ ਅਖਵਾ ਨਹੀਂ ਸਕਦਾ। ਤੇਰੀ ਮਿਹਰ ਤੋਂ ਬਿਨਾ ਕੋਈ ਕੁਝ ਬਣ ਨਹੀਂ ਸਕਦਾ। ਹਾਂ, ਮਿਹਨਤ ਕਰ ਸਕਦਾ ਹੈ ਆਪਣੀ ਫੀਲਡ ਦੇ ਵਿੱਚ। ਜਦੋਂ ਆਪਣੀ ਫੀਲਡ ਦੇ ਵਿੱਚ ਮਿਹਨਤ ਕਰੇਗਾ, ਕੋਈ ਵੀ ਫੀਲਡ ਹੈ ਉਹਦੀ, ਜਦੋਂ ਆਪਣੀ ਫੀਲਡ ਦੇ ਵਿੱਚ ਮਿਹਨਤ ਕਰੇਗਾ, ਉਦੋਂ ਤੱਕ ਉਹਦਾ ਚਾਰੇ ਪਾਸੇ ਡੰਕਾ ਨਹੀਂ ਵੱਜਣਾ ਜਦ ਤੱਕ ਬੰਦੇ ਦੀ ਮਿਹਨਤ ਦੇ ਵਿੱਚ ਤੇਰੀ ਰਹਿਮਤ ਸ਼ਾਮਲ ਨਹੀਂ ਹੋਏਗੀ। ਕਿੰਨੇ ਕਰੋੜਾਂ ਪੁਰਸ਼ ਨੇ, ਪੂਰਨ ਪੁਰਸ਼ ਨੇ ਪਿਆਰਿਓ, ਅਕਲਮੰਦ ਇਨਸਾਨ ਨੇ, ਪੁੱਗੇ ਹੋਏ ਜੋਗੀ ਨੇ, ਸਾਧਨਾ ਕਰਨ ਵਾਲੇ ਨੇ, ਅਨੇਕਾਂ ਹੀ ਸਿਆਣੇ ਹੁੰਦੇ ਆਏ ਨੇ, ਪਰ ਤੈਥੋਂ ਬਿਨਾ ਤੇਰਾ ਸਿਮਰਨ ਕੋਈ ਕਰ ਹੀ ਨਹੀਂ ਸਕਦਾ। ਜਾਂ ਇਉਂ ਕਹਿ ਲੋ, ਤੇਥੋਂ ਬਿਨਾ ਆਪਣੇ ਆਪ ਨੂੰ ਕੋਈ ਕੁਝ ਅਖਵਾ ਹੀ ਨਹੀਂ ਸਕਦਾ। ਆਖੋ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ ਅੱਗੇ ਜੀ।
ਦੀਪ ਸਿੰਘ ਜੀ। ਕਾਲ ਬਿਕਾਲ ਭਏ ਦੇਵਾਨੇ, ਮਨ ਰਾਖਿਆ ਗੁਰ ਠਾਏ।
ਕਹਿੰਦੇ ਤੁਹਾਡੀ ਮਿਹਰ ਨਾਲ ਜਿੰਨੇ ਮਨ ਤੁਹਾਡੇ ਚਰਨਾਂ ਨਾਲ ਜੋੜ ਰਿਹਾ ਨਾ, ਉਹਨਾਂ ਦਾ ਫਿਰ ਜਨਮ ਮਰਨ ਦਾ ਗੇੜ ਮੁੱਕ ਗਿਆ, ਉਹਨਾਂ ਨੂੰ ਜਮਾਂ ਦਾ ਭੈ ਨਹੀਂ ਕੋਈ ਰਿਹਾ। ਚੁਰਾਸੀ ਲੱਖ ਜੂਨ ਦੇ ਵਿੱਚ ਆਉਣਾ ਜਾਣਾ, ਆ ਸਾਰੇ ਡਰ ਉਹਨਾਂ ਦੇ ਮੁੱਕ ਗਏ, ਜਨਮ ਮਰਨ ਦੇ ਗੇੜ ਮੁੱਕ ਗਏ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਅੱਗੇ ਜੀ
ਨਾਨਕ ਅਵਗਨ ਸ਼ਬਦ ਜਲਾਏ, ਗੁਣ ਸੰਗਮ ਪ੍ਰਭ ਪਾਏ।
ਕਹਿੰਦੇ ਪਰਮੇਸ਼ਰ ਦੀ ਮਿਹਰ ਨਾਲ ਜਿਸ ਬੰਦੇ ਨੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਅੰਦਰੋਂ ਔਗਣ ਸਾੜ ਲਏ ਨਾ, ਉਹਨੇ ਜਦੋਂ ਆਪਣੇ ਅੰਦਰ ਔਗਣ ਸਾੜੇ ਸ਼ਬਦ ਦੇ ਨਾਲ ਜੁੜ ਕੇ, ਜਦੋਂ ਔਗਣ ਸੜੇ, ਗੁਣਾਂ ਦਾ ਖਜ਼ਾਨਾ ਉਸ ਬੰਦੇ ਦੇ ਅੰਦਰ ਭਰਨਾ ਸ਼ੁਰੂ ਹੋ ਗਿਆ ਤੇ ਗੁਣਾਂ ਦੇ ਮਿਲਾਪ ਦੇ ਨਾਲ ਉਹਨੇ ਆਪਣੇ ਗੁਰ ਪਰਮੇਸ਼ਰ ਸਾਈਂ ਪ੍ਰਭੂ ਜੀ ਨੂੰ ਵੀ ਲੱਭ ਲਿਆ। ਆਖੋ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਸਾਰੇ ਆਖੋ ਨਾ ਜੀ ਧੰਨ ਬਾਬਾ
ਦੀਪ ਸਿੰਘ ਜੀ।
ਕਿਵੇਂ ਕਹਿ ਰਹੇ ਨੇ ਸਾਹਿਬ ਇਸ ਸ਼ਬਦ ਦੇ ਵਿੱਚ, ਆਓ ਬੜੇ ਪਿਆਰ ਦੇ ਨਾਲ ਸਾਰੇ ਇਸ ਸ਼ਬਦ ਦਾ ਗਾਇਨ ਕਰੀਏ ਜੀ। ਤੁਧ ਬਿਨ ਕੌਣ ਬੁਝਾਏ, ਤੁਧ ਬਿਨ ਕੌਣ ਬੁਝਾਏ, ਤੁਧ ਬਿਨ ਕੌਣ ਬੁਝਾਏ, ਤੁਧ ਬਿਨ ਕੌਣ ਬੁਝਾਏ। ਸੱਚ ਖੇਲ ਤੁਮਾਰਾ ਆਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਸੱਚ ਖੇਲ ਤੁਮਾਰਾ ਆਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਆਤਮ ਰਾਮ ਸੰਸਾਰਾ ਸਾਚਾ ਖੇਲ ਤੁਮਾਰਾ ਤੁਮਾਰਾ। ਆਤਮ ਰਾਮ ਸੰਸਾਰਾ ਸਾਚਾ ਖੇਲ ਤੁਮਾਰਾ। ਤੁਧ ਬਿਨ ਕੌਣ ਬੁਝਾਏ, ਤੁਧ ਬਿਨ ਕੌਣ ਬੁਝਾਏ, ਤੁਧ ਬਿਨ ਕੌਣ ਬੁਝਾਏ, ਤੁਧ ਬਿਨ ਕੌਣ ਬੁਝਾਏ। ਸੱਚ ਖੇਲ ਤੁਮਾਰਾ ਆਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਸੱਚ ਖੇਲ ਤੁਮਾਰਾ ਆਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਆਤਮ ਰਾਮ ਸੰਸਾਰਾ ਸਾਚਾ ਖੇਲ ਤੁਮਾਰਾ ਤੁਮਾਰਾ।